ਇਹ ਜੌਬ ਹੈ ਜਿਹੜੀ, ਇਹ ਇੱਕ ਜਵਾਨ ਨਾਮ ਦਾ ਇੰਸਟਾਲਰ ਹੈ, ਉਹਨੇ ਇੰਸਟਾਲ ਕੀਤੀ ਹੈ ਇਹ। ਸਾਡੇ ਵਾਲਾ ਗੋਰਾ ਦੱਸਦਾ ਸੀ ਮੈਨੂੰ, ਕਹਿੰਦਾ ਵੀ ਵੀਹ ਹਜ਼ਾਰ ਡਾਲਰ ਮਹੀਨੇ ਦਾ ਕਮਾਉਂਦਾ ਉਹ, ਮਤਲਬ ਇੰਸਟਾਲੇਸ਼ਨ ਕਰਕੇ। ਉਹ ਜੇ ਮੈਂ ਇੰਸਟਾਲੇਸ਼ਨ ਕਰਨ ਲੱਗ ਜਾਂ ਤਾਂ ਵੀਹ ਹਜ਼ਾਰ ਮੈਂ ਆਰਾਮ ਨਾਲ ਬਣਾ ਲੂੰਗਾ। ਬਟ ਇਹ ਹੈ ਵੀ ਤੁਹਾਡਾ ਕੰਮ ਵਧੀਆ ਹੋਣਾ ਚਾਹੀਦਾ। ਜੇ ਤੁਹਾਡਾ ਕੰਮ ਨਹੀਂ ਵਧੀਆ ਤਾਂ ਤੁਸੀਂ ਇੱਕ ਇੱਕ ਵਾਰ ਤੁਹਾਨੂੰ ਬੰਦਾ ਇੰਸਟਾਲੇਸ਼ਨ ਕਰਨ ਦੇ ਦੂਗਾ, ਅਗਲੇ ਨੇ ਦੇਖਣਾ ਤੁਸੀਂ ਜਲੂਸ ਕੱਢਤਾ, ਮੁੜ ਕੇ ਉਹਨੇ ਤੁਹਾਨੂੰ ਕੰਮ ਨਹੀਂ ਦੇਣਾ। ਕਿ ਗੋਰੇ ਬਹੁਤ ਕਦਰ ਕਰਦੇ ਨੇ ਜਿਹੜੇ ਬੰਦੇ ਨੂੰ ਵਧੀਆ ਕੰਮ ਆਉਂਦਾ। ਆਪਦੀ ਵੈਲਿਊ ਨੂੰ ਵਧਾਉਂਦੇ ਰਹੋ, ਕੰਮ ਨੂੰ ਤਰਾਸ਼ਦੇ ਰਹੋ, ਆਪਦੇ ਆਪ ਨਵੇਂ ਨਵੇਂ ਚੀਜ਼ਾਂ ਸਿੱਖਦੇ ਰਹੋ। Life is all about learning, so always do focus to grind your skills. So ਦੋਸਤੋ, ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ, ਹੈਲੋ, ਨਮਸਤੇ, ਸਲਾਮ। ਮੈਂ ਤੁਹਾਡਾ ਆਪਣਾ parmveer dhiman, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਜਾ ਰਹੇ ਹਾਂ ਟੋਰਾਂਟੋ ਤੇ ਤੁਹਾਨੂੰ ਦਿਖਾਵਾਂਗੇ ਉੱਥੇ ਕੀ ਕੰਮ ਕਰਨਾ। ਤਾਂ ਪਹਿਲਾਂ ਆਪਾਂ ਸਮਾਨ ਪ੍ਰਪੇਅਰ ਕਰ ਲਈਏ ਜੋ ਵੀ ਲੈ ਕੇ ਜਾਣਾ। ਸਰਦੂਲ ਹੁਣੇ ਟੋਰਾਂਟੋ ਵਾਸਤੇ ਪਾਰਟ ਚੱਕਣ ਗਏ ਨੇ। ਵੈਂਟੀਆਂ ਜਿਹੜੀਆਂ ਆਪਣੀਆਂ ਤੁਸੀਂ ਪਿਛਲੇ ਵਲੌਗ 'ਚ ਦੇਖੀਆਂ ਹੋਣਗੀਆਂ, ਆਪਾਂ ਨੇ ਬਣਾਈਆਂ ਸੀ। ਤੇ ਓਨਾ ਚਿਰ ਜਿੰਨਾ ਚਿਰ ਉਹ ਨਹੀਂ ਆਉਂਦੇ, ਆਪਾਂ ਜਿਹੜੇ ਆਹ ਸਕੂਲ ਵਾਸਤੇ ਨਾ ਉਹ ਬਣਾਉਣੀਆਂ ਨੇ, ਲੰਬੀਆਂ ਲੰਬੀਆਂ ਪੋਸਟਾਂ ਬਣਾਉਣੀਆਂ ਨੇ। ਕੱਲ੍ਹ ਮੈਂ ਵਲੌਗ ਬਣਾਇਆ ਸੀ ਕਿ ਨਹੀਂ ਤੁਹਾਨੂੰ ਮੈਂ ਦਿਖਾਉਂਦਾ, ਕੱਲ੍ਹ ਸਾਰਾ ਮਟੀਰੀਅਲ ਕੱਟਿਆ ਸੀ ਮੈंने। ਤੇ ਇਹਨੂੰ ਹੁਣ ਆਪਾਂ ਪੰਤਾਲੀ ਕਰਦੇ ਹਾਂ। ਚਾਰ ਕੁ ਪੀਸ ਵੱਢੇ ਸੀ ਆਪਾਂ ਨੇ ਮਾਈਟਰ ਕਰਨ ਵਾਲੇ। ਫਿਰ ਆਪਣੇ ਗੋਰਾ ਸਾਹਿਬ ਆ ਕੇ ਕਹਿੰਦੇ ਵੀ ਤੂੰ ਟੂਲ ਲੋਡ ਕਰ। ਸਮਾਨ ਸਾਰਾ ਆਪਾਂ ਨੇ ਤਾਰ ਲਿਆ ਵੈਨ ਦੇ ਵਿੱਚੋਂ, ਦਰਾਜ, ਵੈਂਟੀਆਂ, ਦਰਾਜ ਫਰੰਟ, ਟੂਲਸ, ਸਭ ਕੁਛ। ਉਹ ਤੁਹਾਨੂੰ ਵਾਸ਼ਰੂਮ ਦਿਖਾਵਾਂ ਜਿੱਥੇ ਆਪਾਂ ਨੇ ਉਹ ਵੈਂਟੀ ਫਿੱਟ ਕਰਨੀ ਆ। ਆਹ ਵੈਂਟੀ ਆਪਾਂ ਨੇ ਇੱਥੇ ਲਿਆ ਕੇ ਰੱਖਤੀ। ਦੇਖੋ ਵਾਸ਼ਰੂਮ। ਸਭ ਤੋਂ ਪਹਿਲਾਂ ਆਪਾਂ ਨੇ ਮਾਸਟਰ ਬੈੱਡਰੂਮ ਵਾਲੀ ਵੈਂਟੀ ਕਰਨੀ ਹੈ ਜਿਹੜੀ ਉਹ ਪਈ ਹੈ, ਆਹ ਵਾਲੀ। ਤਾਂ ਚਲੋ ਪਹਿਲਾਂ ਇਹਨੂੰ ਉੱਪਰ ਲੈ ਕੇ ਚੱਲਦੇ ਹਾਂ। ਸੋ ਸਮਾਨ ਸਾਰਾ ਆਪਾਂ ਨੇ ਲੈ ਆਂਦਾ ਬਈ। ਦੇਖੋ ਤੁਹਾਨੂੰ ਬਾਹਰ ਦਾ ਵਿਊ ਦਿਖਾਉਣਾ, ਗੱਲਬਾਤ ਆ ਨਾ ਪੂਰੀ। ਦੇਖੋ, this is Toronto. ਬਾਕੀ ਇੱਥੇ ਆਪਾਂ ਨੇ ਫਿਕਸ ਕਰਨੀ ਆ ਇਹਦੇ ਪੱਲੇ ਨੇ ਗਲਾਈ ਵਾਲੇ। ਜੇ ਤੁਸੀਂ ਪਹਿਲਾਂ ਵੀਡੀਓਜ਼ ਦੇਖੀਆਂ ਹੋਣਗੀਆਂ ਤੁਹਾਨੂੰ ਪਤਾ ਹੋਊਗਾ, ਆਪਾਂ ਰਿਮੂਵ ਕਰਕੇ ਲੈ ਕੇ ਗਏ ਸੀ। ਇਹ ਥੱਲੇ ਵੈਂਟੀ ਲੱਗ ਜਾਣੀ ਹੈ ਤੇ ਉੱਤੇ ਆਪਾਂ ਨੇ ਆ ਫਰੇਮ ਲਾ ਕੇ, ਉਹ ਵਾਲਾ ਫਰੇਮ, ਆਹ ਵਾਲਾ, ਆਹ ਫਰੇਮ, ਇਹ ਆਪਾਂ ਨੇ ਇੱਥੇ ਫਿਕਸ ਕਰ ਦੇਣਾ। ਤਾਂ ਚਲੋ ਇਹਨੂੰ ਫਿਕਸ ਕਰਦੇ ਹਾਂ ਆਪਾਂ।
ਦੇਖੋ ਜੀ, ਰੈਡੀ ਕਰਤਾ ਆਪਾਂ ਨੇ ਇਹਨੂੰ, ਸਿਲੀਕੋਨ ਲਾ ਕੇ ਨਾਲ ਲਾਤਾ, ਪੇਚ ਪੂਚ ਤੇ ਲਾਉਣ ਦੀ ਕੋਈ ਲੋੜ ਨਹੀਂ ਹੈਗੀ। ਤੇ ਬਾਕੀ ਆ ਪੱਲੇ ਦੇਖ ਲਓ ਤੁਸੀਂ, ਇਹਦਾ ਫਰੇਮ ਸੀ ਇਹ ਪੱਲਿਆਂ ਦਾ, ਇੱਥੇ ਸਾਈਡ ਤੇ ਲਾਇਆ ਆਪਾਂ ਨੇ, ਵੀਡੀਓ 'ਚ ਤੁਸੀਂ ਦੇਖ ਹੀ ਲਿਆ। ਹੁਣ ਆਪਾਂ ਲੈ ਕੇ ਚੱਲਦੇ ਟੂਲ ਥੱਲੇ, ਥੱਲੇ ਵਾਲੀਆਂ ਵੈਂਟੀਆਂ ਜਿਹੜੀਆਂ ਉਹ ਫਿਕਸ ਕਰਨੀਆਂ ਨੇ ਤੇ ਕਿਚਨ ਦੇ ਕਈ ਕੰਮ ਨੇ, ਉਹ ਵੀ ਤੁਹਾਨੂੰ ਜਾ ਕੇ ਦਿਖਾਉਣਾ। ਤਾਂ ਚਲੋ ਆਪਾਂ ਹੁਣ ਥੱਲੇ ਚੱਲਦੇ ਹਾਂ। ਹੁਣ ਵਾਰੀ ਆ ਗਈ ਆ ਵੈਂਟੀ ਦੀ। ਹੁਣ ਇਹ ਵੈਂਟੀ ਆਪਾਂ ਨੇ ਉੱਥੇ ਫਿਕਸ ਕਰਨੀ ਹੈ। ਇਹ ਇਹਦੇ ਵੀ ਸਕਰੂ ਨਹੀਂ ਲਾਉਣੇ, ਬਸ ਸਿਲੀਕੋਨ ਲਾ ਕੇ ਇੱਥੇ ਥੋੜ੍ਹੀ ਥੋੜ੍ਹੀ ਪਿੱਛੇ ਉਹਦੇ ਨਾਲ ਫਿਕਸ ਕਰ ਦੇਣੀ ਹੈ। Then done ਹੈ ਇਹ ਵੀ ਕੰਮ। ਤਾਂ ਚਲੋ ਆਪਾਂ ਇਹਨੂੰ ਕਰਦੇ ਹਾਂ। ਇਹ ਫਾਈਨਲ ਹੋ ਗਈ ਜੀ। ਦੇਖੋ, ਉਹ ਪੀਸ ਆਪਾਂ ਨੇ ਕੱਟ ਕੇ ਉਵੇਂ ਹੀ ਲਾਤੇ ਉੱਥੇ ਬੇਸ ਬੋਰਡ ਦੇ। ਤੇ ਹੁਣ ਬਸ ਇਹਤੇ ਸਿਲੀਕੋਨ ਲਾ ਕੇ ਖੜਾਤੀ, ਆਪੇ ਸੁੱਕ ਜੀ ਇਹ। ਇੱਕ ਦੋ ਦਿਨਾਂ ਤੱਕ ਜਦੋਂ ਵੀ ਕਾਊਂਟਰ ਟੌਪ ਵਾਲੇ ਬੰਦੇ ਹੋਣਗੇ, ਕਾਊਂਟਰ ਟੌਪ ਲਾ ਦਾਂਗੇ। ਡਰਾਅਰ ਫਰੰਟ ਵੀ ਆਪਾਂ ਨੇ ਲਾਤੇ ਤੇ ਇੱਥੋਂ ਆ ਪੀਸ ਵੀ ਆਪਾਂ ਨੇ ਕੱਟਤਾ ਜਿੰਨਾ ਆਪਾਂ ਨੂੰ ਲੋੜ ਸੀ ਉਹਨਾਂ ਨੂੰ ਵਰਤਣ ਵਾਸਤੇ, ਕਿਉਂਕਿ ਇੱਥੇ ਪਾਈਪ ਲੰਘੂਗੀ ਨਾ ਡਰੇਨ ਦੀ। ਸੋ ਇਹ ਵੀ ਫਾਈਨਲ ਹੈ। ਹੁਣ ਆਪਾਂ ਇੱਧਰ ਕਿਚਨ ਦੇ ਨਾ ਆਹ ਕੰਮ ਕਰਨਾ ਗਾ। ਕਿਚਨ ਦੇ ਉੱਪਰ ਆਹ ਆਹ ਖਾਨੇ ਬੰਦ ਕਰਨੇ, ਜਿਵੇਂ ਆਪਾਂ ਪਿਛਲੇ ਵਲੌਗ 'ਚ ਤੁਸੀਂ ਦੇਖਿਆ ਹੋਣਾ, ਆਪਾਂ ਨੇ ਆਹ ਦੋਨੇ ਬੰਦ ਕੀਤੇ ਸੀ ਨਾ, ਤੇ ਹੁਣ ਐਵੇਂ ਇਹਦੇ ਉੱਤੋਂ ਆਹ ਬੰਦ ਕਰ ਦਿੰਦੇ। ਚਲੋ ਆਪਾਂ ਇਹ ਕਰਦੇ ਹਾਂ ਹੁਣ। ਇਹ ਵੀ ਕੰਪਲੀਟ ਹੋ ਗਿਆ ਜੀ ਆਪਣਾ, ਦੇਖੋ। ਤੇ ਹੁਣ ਆਪਾਂ ਉਹ ਦਰਾਜ ਫਰੰਟ ਲਾਉਣਾ ਗਾ ਤੇ ਆਹ ਦੋ ਲਾਉਣੇ ਨੇ। ਉੱਪਰਲਾ ਮਿਸਿੰਗ ਹੈਗਾ, ਇਹ ਆਰਡਰ ਕੀਤਾ ਆਪਾਂ ਨੇ ਗੋਰੇ ਨੇ, ਨਵਾਂ ਆਊਗਾ। ਤੇ ਉਸ ਤੋਂ ਬਾਅਦ 'ਚ ਇਹਦੀਆਂ ਆਪਾਂ ਸ਼ੈਲਫਾਂ ਪਾਉਣੀਆਂ ਨੇ ਇਹਦੇ ਵਿੱਚ, ਪੱਕ ਲਾਈਟਾਂ ਉੱਪਰ ਲਾਈਟਾਂ ਕੱਢਣੀਆਂ ਨੇ ਜਿਹੜੇ, ਉਹਨਾਂ ਦੇ ਵੀ ਸੁਰਾਖ ਕੱਢਣੇ। ਤਾਂ ਚਲੋ ਪਹਿਲਾਂ ਆਪਾਂ ਆਹ ਲਾਉਂਦੇ ਹਾਂ।
ਸੋ ਤੁਸੀਂ ਦੇਖਿਆ ਵੀ ਅੱਜ ਵਾਲਾ ਵਲੌਗ ਆਪਣਾ ਟੋਰਾਂਟੋ ਦੀ ਸਾਈਟ ਵਾਲਾ। ਮੈਨੂੰ ਨਾ ਇੰਸਟਾਲੇਸ਼ਨਾਂ ਬਹੁਤ ਪਸੰਦ ਨੇਗੀਆਂ। ਸ਼ਾਪ ਤੇ ਵੀ ਫਿਰ ਬੰਦਾ ਚਾਹੀਦਾ ਕਟਿੰਗ ਵਾਸਤੇ। ਸਰਦੂਲ ਹੁਣ ਦਾ ਹੁਣ ਕਾਲਜ ਹੁੰਦਾ, ਉਹ ਦੋ ਤਿੰਨ ਦਿਨ ਹੀ ਆਉਂਦਾ ਇੱਥੇ, ਤਾਂ ਕਰਕੇ ਮੋਸਟ ਆਫ the time ਮੈਨੂੰ ਹੀ ਰਹਿਣਾ ਪੈਂਦਾ ਸ਼ਾਪ ਤੇ। ਜਿਵੇਂ ਹੁਣ ਜਿਹੜੀ ਇਹ ਇਹ ਜੌਬ ਹੈ ਜਿਹੜੀ, ਇਹ ਇੱਕ ਜਵਾਨ ਨਾਮ ਦਾ ਇੰਸਟਾਲਰ ਹੈ, ਉਹਨੇ ਇੰਸਟਾਲ ਕੀਤੀ ਹੈ ਇਹ। ਉਹ ਸਾਡੇ ਵਾਲਾ ਗੋਰਾ ਦੱਸਦਾ ਸੀ ਮੈਨੂੰ, ਕਹਿੰਦਾ ਵੀ ਵੀਹ ਹਜ਼ਾਰ ਡਾਲਰ ਮਹੀਨੇ ਦਾ ਕਮਾਉਂਦਾ ਉਹ, ਮਤਲਬ ਇੰਸਟਾਲੇਸ਼ਨ ਕਰਕੇ। ਸਿਰਫ ਉਹ ਦੋ ਜਣੇ ਨੇ ਤੇ ਉਹਦੀ ਉਮਰ ਹੈਗੀ ਆ ਪੰਜਾਹ ਪਚਵੰਜਾ ਸਾਲ ਦੀ ਉਮਰ ਹੈ। ਐਕਸਪੀਰੀਅੰਸ ਵੀ ਬੰਦੇ ਦਾ ਹੈਗਾ ਹੀ ਆ, ਫਰਕ ਤਾਂ ਰਹਿੰਦਾ ਹੀ ਆ ਉਸ ਚੀਜ਼ ਦਾ। ਮੰਨ ਲਓ ਦੇਖ ਲਓ, ਜੇ ਮੈਂ ਇੰਸਟਾਲੇਸ਼ਨ ਕਰਨ ਲੱਗ ਜਾਂ ਤਾਂ ਵੀਹ ਹਜ਼ਾਰ ਮੈਂ ਆਰਾਮ ਨਾਲ ਬਣਾ ਲੂੰਗਾ। ਬਟ ਇਹ ਹੈ ਵੀ ਤੁਹਾਡਾ ਕੰਮ ਵਧੀਆ ਹੋਣਾ ਚਾਹੀਦਾ। ਜੇ ਤੁਹਾਡਾ ਕੰਮ ਨਹੀਂ ਵਧੀਆ ਤਾਂ ਤੁਸੀਂ ਇੱਕ ਇੱਕ ਵਾਰ ਤੁਹਾਨੂੰ ਬੰਦਾ ਇੰਸਟਾਲੇਸ਼ਨ ਕਰਨ ਦੇ ਦੂਗਾ, ਅਗਲੇ ਨੇ ਦੇਖਣਾ ਤੁਸੀਂ ਜਲੂਸ ਕੱਢਤਾ, ਮੁੜ ਕੇ ਉਹਨੇ ਤੁਹਾਨੂੰ ਕੰਮ ਨਹੀਂ ਦੇਣਾ। ਔਰ ਉਹਦਾ ਕੰਮ ਵੀ ਬਹੁਤ ਵਧੀਆ ਕਰਦਾ ਉਹ ਜਿਹੜਾ ਜਵਾਨ ਆ ਨਾ, ਬਹੁਤ ਸੋਹਣਾ ਕੰਮ ਕਰਦਾ। ਕਿ ਗੋਰੇ ਬਹੁਤ ਕਦਰ ਕਰਦੇ ਨੇ ਜਿਹੜੇ ਬੰਦੇ ਨੂੰ ਵਧੀਆ ਕੰਮ ਆਉਂਦਾ। ਜੇ ਹੁਣ ਤੁਹਾਡੇ ਲੱਛਣ ਹੀ ਮਾੜੇ ਨੇ, ਤੁਸੀਂ ਕੰਮ ਨਹੀਂ ਸਹੀ ਕਰਦੇ, ਫਿਰ ਤਾਂ ਗੋਰਿਆਂ ਨੇ ਵੀ ਤੁਹਾਨੂੰ ਕੁਝ ਨਹੀਂ ਦੇਣਾ ਹੈਗਾ। So always do focus to grind your skills. ਆਪਦੀ ਵੈਲਿਊ ਨੂੰ ਵਧਾਉਂਦੇ ਰਹੋ, ਕੰਮ ਨੂੰ ਤਰਾਸ਼ਦੇ ਰਹੋ, ਆਪਦੇ ਆਪ ਨਵੇਂ ਨਵੇਂ ਚੀਜ਼ਾਂ ਸਿੱਖਦੇ ਰਹੋ। ਕੋਈ ਜੂਨੀਅਰ ਬੰਦਾ ਵੀ ਤੁਹਾਨੂੰ ਕਹਿੰਦਾ ਨਾ ਵੀ ਆਹ ਚੀਜ਼ ਐਂ ਹੋ ਗਈ, ਇੱਕ ਵਾਰ ਇੱਕ ਵਾਰ ਉਹ ਚੀਜ਼ ਬਾਰੇ ਸੋਚੋ ਵੀ ਇਹਦੇ ਪਿੱਛੇ ਕੋਈ ਲੌਜੀਕ ਹੈ, ਦੇਖੋ ਵੀ ਹਾਂ ਇਹ ਗੱਲ ਸਹੀ ਆ। ਕਿਉਂਕਿ ਕਈ ਵਾਰ ਕੀ ਹੁੰਦਾ, ਆਪਣਾ ਜੂਨੀਅਰ ਬੰਦਾ ਵੀ ਆਪਾਂ ਨੂੰ ਬਹੁਤ ਚੀਜ਼ਾਂ ਸਿਖਾ ਦਿੰਦਾ। ਕਦੇ ਵੀ ਇਹ ਨਾ ਸੋਚੋ ਜੇ ਤੁਹਾਡਾ ਮਤਲਬ ਤੁਹਾਨੂੰ ਕੋਈ ਬੰਦਾ ਕਹਿ ਰਿਹਾ ਵੀ ਹਾਂਜੀ ਇਹਨੂੰ ਐਂ ਕਰ ਲਓ, ਇਹ ਨਾ ਸੋਚੋ ਵੀ ਹਾਂਜੀ ਮੈਨੂੰ ਹੀ ਆਉਂਦਾ ਸਾਰਾ ਕੁਝ। ਹਮੇਸ਼ਾ ਨਿੰਮ ਕੇ ਰਹੋ। Life is all about learning. ਬੰਦਾ ਸਾਰੀ ਉਮਰ ਸਿੱਖਦਾ ਰਹਿੰਦਾ ਨਵੀਆਂ ਨਵੀਆਂ ਚੀਜ਼ਾਂ। ਜਿਵੇਂ ਹੁਣ ਉਹ ਜਵਾਨ ਹੈ, ਉਹਦੀਆਂ ਜੌਬਾਂ ਇੰਸਟਾਲੇਸ਼ਨ ਕੀਤੀਆਂ ਹੋਈਆਂ ਨੇ ਜਿਹੜੀਆਂ, ਉਹਨਾਂ ਤੋਂ ਮੈਂ ਬਹੁਤ ਚੀਜ਼ਾਂ ਸਿੱਖਦਾ। ਉਹ ਕੰਮ ਨੂੰ ਕਿਹੜੇ ਤਰੀਕਿਆਂ ਨਾਲ ਛੇਤੀ ਕਰਦਾ, ਬਹੁਤ ਚੀਜ਼ਾਂ ਉਹ ਤੋਂ ਮੈਂ ਸਿੱਖਦਾ ਰਹਿੰਦਾ ਜਵਾਨ ਤੋਂ। ਜਿਵੇਂ ਹੁਣ ਮੰਨ ਲਓ, ਚਲੋ ਵਿਹਲ ਤਾਂ ਮੈਨੂੰ ਇੱਥੋਂ ਸਾਡੇ ਵਾਲੇ ਗੋਰੇ ਕੋਲੋਂ ਹੀ ਨਹੀਂ ਮਿਲਦੀ ਹੈਗੀ। ਜੇ ਮੰਨ ਲਓ ਮੈਨੂੰ ਛੁੱਟੀ ਵੀ ਹੋਵੇ ਤਾਂ ਮੈਂ ਫ੍ਰੀ 'ਚ ਜਵਾਨ ਨਾਲ ਚੱਲ ਜਿਆ ਕਰਾਂ ਕੰਮ ਕਰਾਉਣ ਉਹਦੇ ਨਾਲ, ਚਾਹੇ ਮੈਨੂੰ ਪੈਸੇ ਵੀ ਨਾ ਦੇਵੇ, ਕਿਉਂਕਿ ਉਹਦੇ ਕੋਲ ਸਿੱਖਣ ਨੂੰ ਬਹੁਤ ਚੀਜ਼ਾਂ ਨੇਗੀਆਂ। I hope ਅੱਜ ਦੇ ਵਲੌਗ ਦੇ ਵਿੱਚ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਹੋਊਗਾ। ਜਲਦੀ ਮਿਲਾਂਗੇ ਨਵੀਂ ਵੀਡੀਓ 'ਚ ਨਵੇਂ ਖਿਆਲਾਂ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।